ਬਾਪੂ ਬਲਕੌਰ ਸਿੰਘ, ਮਾਤਾ ਚਰਨ ਕੌਰ ਅਤੇ ਛੋਟਾ ਸ਼ੁਭ ਪਹਿਲੀ ਵਾਰ ਕੈਮਰੇ ਸਾਹਮਣੇ ਆਏ। ਦੀ ਇੰਡੀਆ ਐਕਸਪ੍ਰੈਸ ਨਿਊਜ਼ ਚੈਨਲ ਉੱਤੇ ਇਹਨਾਂ ਤਿੰਨਾਂ ਦੀ ਇੰਟਰਵਿਊ ਹੁੰਦੀ ਹੈ, ਜਿਸ ਦੇ ਵਿੱਚ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਆਪਣੀ ਦਿਲ ਦੀਆਂ ਗੱਲਾਂ ਕਰਦੇ ਹਨ। ਸਭ ਤੋਂ ਪਹਿਲਾਂ ਮਾਤਾ ਚਰਨ ਕੌਰ ਜੀ ਕਹਿੰਦੇ ਹਨ, ਜਦੋਂ ਪਹਿਲੇ ਵਾਲੇ ਸਿੱਧੂ ਦਾ ਜਨਮ ਹੋਇਆ ਸੀ ਉਦੋਂ ਸਾਨੂੰ ਜ਼ਿਆਦਾ ਖੁਸ਼ੀ ਨਹੀਂ ਸੀ, ਸਿਰਫ ਵਾਹਿਗੁਰੂ ਦਾ ਸ਼ੁਕਰਾਨਾ ਸੀ ਕਿ ਤੁਸੀਂ ਸਾਨੂੰ ਪੁੱਤਰ ਦੀ ਦਾਤ ਬਖਸ਼ੀ। ਪਰ ਜਦੋਂ ਫਿਰ ਇੱਕ ਵਾਰ ਸਾਡਾ ਸ਼ੁਭ ਵਾਪਸ ਆਇਆ ਤਾਂ ਇਹ ਖੁਸ਼ੀ ਵੱਖਰੀ ਸੀ। ਸ਼ੁਭਦੀਪ ਨੂੰ ਇਕੱਲੇ ਅਸੀਂ ਹੀ ਨਹੀਂ ਰੋਏ, ਦੁਨੀਆ ਦੀਆਂ ਸਾਰੀਆਂ ਮਾਵਾਂ ਰੋਈਆਂ, ਕਿਉਂਕਿ ਸ਼ੁਭਦੀਪ ਨੂੰ ਸਾਰੀਆਂ ਮਾਵਾਂ ਆਪਣਾ ਪੁੱਤ ਹੀ ਸਮਝਦੀਆਂ ਸਨ। ਛੋਟੇ ਸ਼ੁਭ ਤੋਂ ਪਹਿਲਾਂ ਅਸੀਂ ਸਾਰਾ ਦਿਨ ਗਮ ਦੇ ਵਿੱਚ ਰਹਿੰਦੇ ਸੀ, ਇਸ ਦੇ ਆਉਣ ਤੋਂ ਬਾਅਦ ਅਸੀਂ ਖੁਸ਼ ਵੀ ਰਹਿਣ ਲੱਗ ਪਏ ਅਤੇ ਬਿਜੀ ਵੀ। ਕਦੇ ਛੋਟੇ ਸ਼ੁਭ ਨਾਲ ਹੱਸ ਖੇਡ ਲਏ, ਕਦੇ ਇਸ ਨੂੰ ਨੁਵਾ ਦਿੱਤਾ, ਕਦੇ ਫੀਡ ਦੇ ਦਿੱਤੀ। ਸਾਡਾ ਇਸ ਦੇ ਨਾਲ ਹੀ ਜੀ ਲੱਗਿਆ ਰਹਿੰਦਾ ਹੈ। ਅਤੇ ਉਸ ਤੋਂ ਬਾਅਦ ਬਾਪੂ ਬਲਕੌਰ ਸਿੰਘ, ਮਾਤਾ ਚਰਨ ਕੌਰ ਅਤੇ ਛੋਟੇ ਸ਼ੁਭ ਨੂੰ ਲੈ ਕੇ ਬਾਪੂ ਬਲਕੌਰ ਸਿੰਘ ਕਹਿੰਦੇ ਹਨ ਕਿ ਇਹ ਫੈਸਲਾ ਅਸੀਂ ਬਹੁਤ ਹੀ ਸੋਚ ਸਮਝ ਕੇ ਲਿਆ। ਵੈਸੇ ਤਾਂ ਇਹ ਗੱਲ ਵੀ ਸਾਡੇ ਦਿਮਾਗ ਦੇ ਵਿੱਚ ਸੀ ਕਿ ਔਰਤ ਜ਼ਿਆਦਾ ਉਮਰ ਦੇ ਵਿੱਚ ਆ ਕੇ ਪ੍ਰੈਗਨੈਂਟ ਨਹੀਂ ਹੋ ਸਕਦੀ, ਬਹੁਤ ਸਾਰੀਆਂ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤਕਰੀਬਨ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਤਾਂ ਡਾਕਟਰ ਵੀ ਮਨਾ ਕਰ ਦਿੰਦੇ ਹਨ, ਕਿਉਂਕਿ ਇਸ ਉਮਰ ਦੇ ਵਿੱਚ ਸਕਸੈਸ ਦਾ ਰਾਹ ਬਹੁਤ ਘੱਟ ਹੁੰਦਾ ਹੈ। ਪਰ ਤੁਹਾਡੀ ਮਾਤਾ ਜੀ ਦੀ ਉਮਰ ਤਾਂ ਸੱਠ ਦੇ ਕਰੀਬ ਹੋਵੇਗੀ। ਤੇ ਫਿਰ ਅਸੀਂ ਸਿਆਣੇ ਡਾਕਟਰ ਅਤੇ ਬੰਦੇ ਦੀਆਂ ਰਾਏ ਲਿੱਤੀ, ਸਲਾਹ ਲਿੱਤੀ, ਜਿਸ ਤੋਂ ਬਾਅਦ ਹੀ ਅਸੀਂ ਇਹ ਕਦਮ ਚੁੱਕਿਆ। ਫਿਰ ਇਸ ਤੋਂ ਬਾਅਦ ਬਾਪੂ ਬਲਕੌਰ ਸਿੱਧੂ ਮੂਸੇਵਾਲਾ ਤੇ ਛੋਟੇ ਸ਼ੁਭ ਬਾਰੇ ਗੱਲਾਂ ਕਰਦੇ ਹੋਏ ਕਹਿੰਦੇ ਹਨ, ਵੈਸੇ ਖੁਸ਼ੀ ਨਾਲੋਂ ਸਾਡਾ ਗਮ ਵੱਡਾ ਸੀ, ਉਹ ਘਾਟਾ ਤਾਂ ਕਦੇ ਪੂਰਾ ਨਹੀਂ ਹੋਣਾ। ਸਿੱਧੂ ਦੇ ਜਾਣ ਤੋਂ ਬਾਅਦ ਜਦੋਂ ਅਸੀਂ ਮੋਟਰਾਂ ਖੇਤਾਂ 'ਚ ਬਾਕੀ ਸਾਰਾ ਕੁਝ ਮੇਰੇ ਨਾਲ ਕਰਵਾਉਣਾ ਸ਼ੁਰੂ ਕੀਤਾ ਤਾਂ ਤਾਂ ਮੈਂ ਮਨੋ ਮਨੀ ਸੋਚੀ ਜਾਂਦਾ ਸੀ ਕਿ ਇੱਕ ਵਾਰ ਮੈਂ ਫਿਰ ਸਿੱਧੂ ਨੂੰ ਮਾਰ ਦਿੱਤਾ, ਕਿਉਂਕਿ ਇਹ ਤਾਂ ਉਸ ਦੀ ਕਮਾਈ ਸੀ ਤੇ ਮਿਲ ਮੈਨੂੰ ਰਹੀ ਹੈ, ਇਸ ਦਾ ਅਸਲੀ ਹੱਕਦਾਰ ਮੈਂ ਨਹੀਂ, ਕੋਈ ਹੋਰ ਹੋਵੇਗਾ। ਇਸ ਤੋਂ ਬਾਅਦ ਹੀ ਅਸੀਂ ਇਹ ਫੈਸਲਾ ਲਿਆ ਤੇ ਉਸ ਤੋਂ ਬਾਅਦ ਰੱਬ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਘਰ 'ਚ ਛੋਟੇ ਸ਼ੁਭ ਦੀ ਦਾਤ ਬਖਸ਼ਿਸ਼ ਹੋਈ। ਫਿਰ ਬਾਪੂ ਬਲਕੌਰ ਸਿੰਘ ਕਹਿੰਦੇ ਹਨ, ਮੈਂ ਹਾਰਟ ਦਾ ਪੇਸ਼ੈਂਟ ਵੀ ਹਾਂ, ਭਾਵੇਂ ਪੰਜ ਸਾਲ ਕੱਟ ਜਾਵਾਂ ਭਾਵੇਂ ਵੀਹ ਸਾਲ, ਪਰ ਜਿੰਨਾ ਟਾਈਮ ਵੀ ਮੈਂ ਜਿਉਂਦਾ ਰਹਾਂਗਾ ਮੇਰੇ ਅੰਦਰੋਂ ਇੱਕ ਖੁਸ਼ੀ ਆਵੇਗੀ, ਇੱਕ ਦੁਆ ਆਵੇਗੀ ਕਿ ਸਾਡੀ ਜ਼ਮੀਨ ਜਾਇਦਾਦ ਨੂੰ ਪਿੱਛੇ ਕੋਈ ਸਾਂਭਣ ਵਾਲਾ ਆ ਗਿਆ। ਹੋ ਸਕਦਾ ਹੈ ਕਿ ਮੈਂ ਇਸ ਨੂੰ ਮੈਚੁਰ ਹੁੰਦਿਆਂ ਹੋਏ ਵੀ ਨਾ ਦੇਖ ਸਕਾਂ, ਪਰ ਜਿੰਨਾ ਟਾਈਮ ਮੈਂ ਹੈਗਾ ਓਨੇ ਦਿਨ ਤਾਂ ਸਕੂਨ ਦੇ ਦਿਨ ਵਧੀਆ ਲੰਘਣਗੇ। ਸੋ ਦੋਸਤੋ, ਇਹ ਬਿਆਨ ਸਨ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਜੀ ਦੇ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।